ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ, ਜਾਣੀ ਕਿ Parvinder jit Singh ਵੱਲੋਂ ਸਤਿ ਸ਼੍ਰੀ ਅਕਾਲ ਜੀ। ਤੁਸੀਂ ਵੇਖ ਰਹੇ ਹੋ ਬਖਤੌਰ ਢਿੱਲੋਂ ਫੇਸਬੁੱਕ ਪੇਜ, ਨਾਲ ਇੰਸਟਾਗ੍ਰਾਮ, YouTube ਤੇ ਫਾਲੋ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਅਗਰ ਕੋਈ ਸੁਝਾਅ ਹੁੰਦਾ ਤਾਂ ਸਾਨੂੰ ਇਨਬਾਕਸ ਦੇ ਵਿੱਚ ਭੇਜ ਦਿਆ ਕਰੋ, ਦੱਸ ਦਿਆ ਕਰੋ। ਕੋਈ ਵੀ ਕਿਸੇ ਕਿਸਮ ਦਾ ਤੁਹਾਨੂੰ ਹੁੰਦਾ ਤਾਂ ਸਾਨੂੰ ਪਤਾ ਲੱਗਦਾ ਰਹੇ ਵੀ ਇਹ ਸਾਡੇ ਵਿੱਚ ਕਮੀਆਂ ਹੈਗੀਆਂ ਜਾਂ ਅਸੀਂ ਉਹਨੂੰ ਦੂਰ ਕਰ ਸਕੀਏ। ਤੇ ਹੁਣ ਆਪਾਂ ਕਰਦੇ ਹਾਂ ਢਿੱਲੋਂ ਸਾਹਿਬ ਨਾਲ ਗੱਲਬਾਤ। ਢਿੱਲੋਂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਢਿੱਲੋਂ ਸਾਹਿਬ, ਇੱਕ ਬੱਤੀ ਹਜ਼ਾਰ ਕਰੋੜ ਰੁਪਏ ਦਾ ਕੋਈ ਐਲ ਆਈ ਸੀ ਵੱਲੋਂ ਮਤਲਬ ਅਡਾਨੀ ਪਰਿਵਾਰ ਨੂੰ ਕੋਈ ਮੋਦੀ ਨੇ ਕੋਈ ਸਕੀਮ ਜੀ ਹੈ, ਕੀ ਹੈ ਕੀ ਨਹੀਂ, ਇਹਦੇ ਬਾਰੇ ਸਾਨੂੰ ਦੱਸੋ ਜੀ ਥੋੜਾ ਵੀ ਕੀ ਹੈ ਮਾਮਲਾ ਬੱਤੀ ਹਜ਼ਾਰ ਕਰੋੜ ਰੁਪਏ ਦਾ।
ਇਹ ਤੋਂ ਪਹਿਲਾਂ ਕਿ ਬੱਤੀ ਹਜ਼ਾਰ ਕਰੋੜ ਰੁਪਏ ਦਾ ਮਾਮਲਾ ਕੀ ਹੈ, ਆਪਾਂ ਗੱਲ ਉਹਦੇ ਤੇ ਕਰੀਏ, ਇਹਦੀ ਭੂਮਿਕਾ ਜ਼ਰੂਰੀ ਹੈ।
ਜੀ ਜੀ।
ਸਾਡੇ ਜਿਹੜੇ ਦਰਸ਼ਕ ਹੈ, ਦੇਖਣ ਵਾਲੇ ਸੱਜਣ ਮਿੱਤਰ ਜਿੰਨੇ ਵੀ ਹੈਗੇ ਹੈ, ਉਹਨਾਂ ਨੂੰ ਇੰਨੀ ਕੁ ਜਾਣਕਾਰੀ ਹੋਣੀ ਚਾਹੀਦੀ ਹੈ ਕਿ ਅਡਾਨੀ ਤੇ ਅੰਬਾਨੀ ਦੀ ਸਾਂਝ ਕੀ ਹੈ।
ਬਿਲਕੁਲ ਬਿਲਕੁਲ। ਸਾਂਝ ਕੀ ਹੈ।
ਆਮ ਤੌਰ ਤੇ ਆਪਾਂ ਦੇਖਦੇ ਹਾਂ ਰਾਹੁਲ ਗਾਂਧੀ ਜਾਂ ਵਿਰੋਧੀ ਧਿਰ ਦੇ ਕੁਝ ਹੋਰ ਆਗੂ ਜਦੋਂ ਨਰਿੰਦਰ ਮੋਦੀ ਸਾਹਿਬ ਦੇ ਉੱਤੇ ਜਾਂ ਅਮਿਤ ਸ਼ਾਹ ਤੇ ਹਮਲਾ ਕਰਦੇ ਹੈ ਤਾਂ ਉਹ ਇੱਕ ਲਫ਼ਜ਼ ਇਸਤੇਮਾਲ ਕਰਦੇ ਹੁੰਦੇ, ਹਮ ਦੋ ਹਮਾਰੇ ਦੋ।
ਜੀ, ਦੋ, ਬਿਲਕੁਲ।
ਵੈਸੇ ਤਾਂ ਪਰਿਵਾਰ ਯੋਜਨਾ ਵਾਸਤੇ ਇਸਤੇਮਾਲ ਕੀਤਾ ਜਾਂਦਾ ਆਪਣੇ ਦੇਸ਼ ਦੇ ਵਿੱਚ, ਪਰ ਕਿਉਂਕਿ ਸਰਕਾਰ ਤੇ ਜਦੋਂ ਕਾਰਪੋਰੇਟ ਲਾਬੀ ਆ ਜਾਂਦੀ ਹੈ, ਉਹਦੇ ਵਿੱਚ ਜਦੋਂ ਅਦਾਨੀਆਂ ਦੀ ਤੇ ਅੰਬਾਨੀਆਂ ਦੀ ਗੱਲ ਕਰਦੇ ਆ, ਦੋਨੋਂ ਉਹ ਹੋ ਗਈ ਤੇ ਇੱਧਰ ਨਰਿੰਦਰ ਮੋਦੀ ਸਾਹਿਬ ਤੇ ਅਮਿਤ ਸ਼ਾਹ ਜੀ ਹੋ ਗਏ।
ਜੀ, ਅਮਿਤ ਸ਼ਾਹ ਜੀ।
ਹੁਣ ਜਿੱਥੋਂ ਤੱਕ ਅਦਾਨੀ ਹੋਣੀ ਇੰਨੇ ਨੇੜੇ ਕਿਵੇਂ ਹੋ ਗਏ, ਕਿਉਂਕਿ ਅੰਬਾਨੀ ਜੀ ਜਿਹੜੀ ਹੈਗੀ ਹੈ ਫੈਮਿਲੀ, ਇਹ ਬਹੁਤ ਮੁੱਢ ਕਦੀਮ ਤੋਂ ਸਰਕਾਰਾਂ ਦੇ ਨਾਲ ਜੁੜੀ ਹੋਈ ਹੈ। ਆਮ ਸਧਾਰਨ ਪਰਿਵਾਰ ਤੋਂ ਇਹਨਾਂ ਨੇ ਆਪਣਾ ਕਾਰੋਬਾਰ ਸ਼ੁਰੂ ਕੀਤਾ ਸੀ ਤੇ ਕਰਦੇ ਕਰਦੇ ਇੰਨੇ ਜ਼ਿਆਦਾ ਮਜ਼ਬੂਤ ਹੋ ਗਏ ਕਿ ਹੁਣ ਤੁਸੀਂ ਦੇਖਿਆ ਹੋਣਾ ਪਿੱਛੇ ਜੇ ਅਦਾਨੀਆਂ ਦੇ ਮੁੰਡੇ ਦਾ ਵਿਆਹ ਸੀ, ਉਸ ਵਿਆਹ ਦੇ ਉੱਤੇ ਦੁਨੀਆ ਦਾ ਕਿਹੜਾ ਲੀਡਰ ਹੈ ਜਿਹੜਾ ਉੱਥੇ ਨਹੀਂ ਆਇਆ ਤੇ ਕਿੱਡੇ ਵੱਡੇ ਵੱਡੇ ਕਲਾਕਾਰ ਲਾਏ ਆ।
ਜੀ, ਜੀ,
ਮੇਰਾ ਖਿਆਲ ਆ ਵੀ ਹਜ਼ਾਰਾਂ ਕਰੋੜ ਰੁਪਈਆ ਉਸ ਵਿਆਹ ਦੇ ਉੱਤੇ ਖਰਚਾ ਹੈ।
ਵਿਆਹ ਦੇ ਉੱਤੇ ਲੱਗਾ, ਬਿਲਕੁਲ ਜੀ।
ਠੀਕ ਹੈ, ਇਹ ਹੈ। ਇਧਰਲੇ ਪਾਸੇ ਜੇ ਆਪਾਂ ਅਦਾਨੀ ਦੀ ਗੱਲ ਕਰੀਏ ਤਾਂ ਅਦਾਨੀ ਜਿਹੜਾ ਹੈਗਾ ਇਹ ਗੁਜਰਾਤ ਨਾਲ ਸੰਬੰਧਿਤ ਹੈ, ਹੈ ਅੰਬਾਨੀ ਵੀ ਗੁਜਰਾਤ ਨਾਲ ਸੰਬੰਧਿਤ ਹੈ, ਪਰ ਅਦਾਨੀ ਕਿਵੇਂ ਲਾਈਮਲਾਈਟ ਦੇ ਵਿੱਚ ਆਇਆ?
ਜੀ ਜੀ ਜੀ
ਅਸਲ ਦੇ ਵਿੱਚ ਇਹ ਹੈ ਕਿ ਜਦੋਂ ਦੋ ਹਜ਼ਾਰ ਦੋ ਦੇ ਵਿੱਚ ਗੁਜਰਾਤ ਦੇ ਵਿੱਚ ਗੋਧਰਾ ਕਾਂਡ ਹੋਇਆ ਤੇ ਗੋਧਰਾ ਕਾਂਡ ਬਾਅਦ ਤੋਂ ਬਾਅਦ ਫਿਰ ਉੱਥੇ ਮੁਸਲਮਾਨਾਂ ਦਾ ਘਾਣ ਹੋਇਆ।
ਜੀ,
ਉਸ ਵੇਲੇ ਜਿਹੜੇ ਉੱਥੋਂ ਦੇ ਇੰਡਸਟਰੀਲਿਸਟ ਸੀ ਗੁਜਰਾਤ ਦੇ, ਉਹਨਾਂ ਨੇ ਬੈਠ ਕੇ ਇੱਕ ਮੀਟਿੰਗ ਕੀਤੀ ਜਿਹੜੀ ਉਹਨਾਂ ਦੀ ਕੋਈ ਆਰਗੇਨਾਈਜੇਸ਼ਨ ਆ ਉਹਦੇ ਵਿੱਚ, ਤੇ ਉਹਨਾਂ ਨੇ ਕਿਹਾ ਵੀ ਆਪਾਂ ਨੂੰ ਇੱਥੇ ਥੋੜਾ ਜਿਹਾ ਨਾ ਜਿਹੜਾ ਹੈਗਾ ਕ੍ਰਿਟੀਸਾਈਜ਼ ਕਰਨਾ ਚਾਹੀਦਾ ਕਿ ਜੋ ਕੁਝ ਹੋਇਆ ਗਲਤ ਹੋਇਆ।
ਜੀ।
ਤਾਂ ਅਡਾਨੀ ਇੱਕ ਅਜਿਹਾ ਆਦਮੀ ਸੀ ਜਿਹਨੇ ਕਹਿਤਾ ਵੀ ਮੈਂ ਨਹੀਂ ਕ੍ਰਿਟੀਸਾਈਜ਼ ਕਰਨ ਵਾਲੀ ਤੁਹਾਡੀ ਇਸ ਕਾਰਵਾਈ ਦਾ ਹਿੱਸਾ ਬਣਦਾ, ਨਰਿੰਦਰ ਮੋਦੀ ਸਾਹਿਬ ਦੇ ਖਿਲਾਫ ਮੈਂ ਨਹੀਂ ਬਰਦਾਸ਼ਤ ਕਰ ਸਕਦਾ ਕਿ ਕੋਈ ਐਸੀ ਗੱਲ ਆਵੇ। ਕਿਉਂਕਿ ਆਮ ਤੌਰ ਦੇ ਉੱਤੇ ਆਪਾਂ ਦੇਖਿਆ ਕਿ ਜਿਹੜੇ ਕਾਰਖਾਨੇਦਾਰ ਹੁੰਦੇ ਆ, ਇੰਡਸਟਰੀਲਿਸਟ ਹੁੰਦੇ ਆ, ਕਾਰਪੋਰੇਟਰ ਹੁੰਦੇ ਆ, ਉਹਨਾਂ ਨੂੰ ਸ਼ਾਂਤੀਪੂਰਵਕ ਮਾਹੌਲ ਚਾਹੀਦਾ ਤਾਂ ਕਿ ਉਹਨਾਂ ਨੂੰ ਉਹਨਾਂ ਦੀ ਲੇਬਰ ਵਗੈਰਾ 'ਚ ਕਿਸੇ ਕਿਸਮ ਦੀ ਕੋਈ ਗੜਬੜ ਨਾ ਹੋਵੇ। ਆਪਾਂ ਇਹ ਜਾਣਦੇ ਹਾਂ ਕਿ ਭਾਰਤ ਦੇ ਵਿੱਚ ਜਦੋਂ ਕਰੋਨਾ ਵਰਗੀ ਮਹਾਂ ਬਿਮਾਰੀ ਆਈ ਹੈ, ਉਸ ਬਿਮਾਰੀ ਦੇ ਚੱਲਦਿਆਂ ਜਿੱਥੇ ਮਜ਼ਦੂਰ ਬੇਰੁਜ਼ਗਾਰ ਹੋ ਗਏ ਸੀ, ਤੇ ਉਸ ਵੇਲੇ ਤੁਸੀਂ ਇਹ ਦੇਖੋ ਕਿੰਨੇ ਜਿਹੜੇ ਹੈਗੇ ਇੰਡਸਟਰੀਅਲ ਘਰਾਣੇ ਆ ਜਿਹਨਾਂ ਦਾ ਕਾਰੋਬਾਰ ਬੰਦ ਹੋ ਗਿਆ ਸੀ, ਔਰ ਉਦੋਂ ਤੋਂ ਬੰਦ ਹੋਇਆ ਵਾ ਕਾਰੋਬਾਰ ਕਿਤੇ ਦੀ ਕਿਤੇ ਚਲਾ ਗਿਆ। ਸੋ ਜਿਹੜੇ ਲੋਕ ਤਾਂ ਇਹ ਕਹਿੰਦੇ ਸੀ ਕਿ ਸਾਨੂੰ ਮੋਦੀ ਉਹਨਾਂ ਨੂੰ ਕ੍ਰਿਟੀਸਾਈਜ਼ ਕਰਨਾ ਚਾਹੀਦਾ ਕਿ ਇੱਕ ਮੁੱਖ ਮੰਤਰੀ ਹੋਣ ਦੇ ਨਾਤੇ ਇਹ ਇੱਥੇ ਸ਼ਾਂਤੀ ਨਹੀਂ ਰੱਖ ਸਕੇ। ਉਹ ਉਹਨਾਂ ਦੇ ਨਾਲ ਇਹ ਮੁਤਫਿਕ ਨਹੀਂ ਸੀ, ਸਹਿਮਤ ਨਹੀਂ ਸੀ। ਇਹਨੇ ਕਿਹਾ ਵੀ ਨਹੀਂ, ਮੈਂ ਨਹੀਂ ਇਹਦੇ ਤੇ ਜਾਂਦਾ। ਹਾਲਾਂਕਿ ਆਪਾਂ ਇਹ ਜਾਣਦੇ ਕਿ ਉਸ ਵੇਲੇ ਦੇਸ਼ ਦੇ ਪ੍ਰਧਾਨ ਮੰਤਰੀ ਅਟਲ ਬਿਹਾਰੀ ਵਾਜਪਾਈ ਸਾਹਿਬ ਨੇ ਇਹ ਗੱਲ ਕਹਿ ਦਿੱਤੀ ਸੀ ਅਦਾਨੀ ਸਾਹਿਬ ਨੂੰ, ਆਪਣੇ ਮੋਦੀ ਸਾਹਿਬ ਨੂੰ ਸੰਬੋਧਨ ਹੋ ਕੇ ਕਿ ਰਾਜ ਧਰਮ ਨਿਭਾਉਣਾ ਵੀ ਸਿੱਖੋ, ਇਕੱਲਾ ਰਾਜ ਕਰਨਾ ਨਾ ਸਿੱਖੋ, ਰਾਜ ਧਰਮ ਨਿਭਾਉਣਾ ਵੀ ਸਿੱਖੋ।
ਜੀ
ਮੈਂ ਵਿਦੇਸ਼ਾਂ 'ਚ ਜਾਊਂਗਾ ਤੇ ਮੈਂ ਕੀ ਮੂੰਹ ਦਿਖਾਊਂਗਾ ਕਿ ਉੱਥੇ ਇੱਕ ਸਰਕਾਰ ਦੇ ਹੁੰਦਿਆਂ ਸਰਕਾਰੀ ਸ਼ਹਿ ਤੇ ਆਪਣੇ ਹੀ ਲੋਕਾਂ ਨੂੰ ਗੋਲੀਆਂ ਨਾਲ ਜਾਂ ਕਤਲੇਆਮ ਉਹਨਾਂ ਦਾ ਕੀਤਾ ਹੋਵੇ ਵਗੈਰਾ।
ਜੀ
ਤਾਂ ਇਹਨੇ ਜੋ ਕਿਹਾ ਮੈਂ ਅਜਿਹਾ ਨਹੀਂ ਕਰੂੰਗਾ, ਤੇ ਨਾਲ ਦੀ ਨਾਲ ਹੀ ਫਿਰ ਇਹ ਅਡਾਨੀ ਸਾਹਿਬ ਮੋਦੀ ਜੀ ਦੀ ਨਿਗਾਹ 'ਚ ਆ ਗਏ।
ਨਿਗਾਹ
ਉੱਥੋਂ ਫਿਰ ਮੋਦੀ ਸਾਹਿਬ ਨੇ ਮਦਦ ਕਰਨੀ ਸ਼ੁਰੂ ਕਰਤੀ ਤੇ ਮਦਦ ਕਰਦਿਆਂ ਕਰਦਿਆਂ ਫਿਰ ਇਹ ਪਹਿਲਾਂ ਗੁਜਰਾਤ ਦੇ ਨੰਬਰ ਇੱਕ ਬਣੇ ਤੇ ਗੁਜਰਾਤ ਦੇ ਨੰਬਰ ਇੱਕ ਤੋਂ ਵੜਦਿਆਂ ਵੜਦਿਆਂ ਅੱਜ ਕੱਲ੍ਹ ਤਾਂ ਦੇਸ਼ ਦੇ ਨੰਬਰ ਇੱਕ ਵਾਲੀ ਸਥਿਤੀ ਇਹਨਾਂ ਦੀ ਬਣੀ ਹੋਈ ਹੈ।
ਜੀ
ਤਾਂ ਇਹ ਕਿੰਨਾ ਨੇੜੇ ਹੋ ਗਏ ਮੋਦੀ ਜੀ ਦੇ, ਇਹਦਾ ਅੰਦਾਜ਼ਾ ਤੁਸੀਂ ਇਸੇ ਗੱਲ ਤੋਂ ਲਾ ਸਕਦੇ ਹੋ ਕਿ ਦੋ ਹਜ਼ਾਰ ਚੌਦਾਂ ਦੇ ਵਿੱਚ ਜਦੋਂ ਮੋਦੀ ਸਾਹਿਬ ਦੇਸ਼ ਦੇ ਪ੍ਰਧਾਨ ਮੰਤਰੀ ਬਣੇ ਹੈ ਤੇ ਇਹ ਗੁਜਰਾਤ ਤੋਂ ਅਹਿਮਦਾਬਾਦ ਤੋਂ ਦਿੱਲੀ ਆਏ ਹੈ। ਦਿੱਲੀ ਇਹ ਸਰਕਾਰੀ ਜਹਾਜ਼ ਤੇ ਨਹੀਂ ਆਏ ਸੀ, ਕਿਸੇ ਏਅਰਲਾਈਨ ਦੇ ਪਲੇਨ 'ਚ ਬੈਠ ਕੇ ਨਹੀਂ ਆਏ ਸੀ, ਇਹ ਉਸ ਵੇਲੇ ਅਡਾਨੀ ਸਾਹਿਬ ਦੇ ਜਹਾਜ਼ ਦੇ ਵਿੱਚ ਬੈਠ ਕੇ ਆਏ ਸੀ।
ਜੀ
ਦੇਸ਼ ਦੇ ਵਿੱਚ ਮੋਦੀ ਸਾਹਿਬ ਜਦੋਂ ਵੀ ਕੰਪੇਨ ਕਰਦੇ ਹੈ ਤੇ ਉਹ ਅਡਾਨੀਆਂ ਦੇ ਜਹਾਜ਼ ਤੇ ਕੰਪੇਨ ਕਰਦੇ ਦੇਖੇ ਜਾਂਦੇ ਹੈ, ਕਿਉਂਕਿ ਆਮ ਤੌਰ ਤੇ ਆਪਾਂ ਦੇਖਦੇ ਹਾਂ ਕਿ ਕੰਪੇਨ ਵੇਲੇ ਕਈ ਵਾਰੀ ਜ਼ਰੂਰੀ ਹੁੰਦਾ ਕਿ ਤੁਸੀਂ ਸਰਕਾਰੀ ਜਿਹੜਾ ਜਹਾਜ਼ ਇਸਤੇਮਾਲ ਨਾ ਕਰੋ, ਸਰਕਾਰੀ ਮਸ਼ੀਨਰੀ ਇਸਤੇਮਾਲ ਨਾ ਕਰੋ। ਹਾਲਾਂਕਿ ਪ੍ਰਧਾਨ ਮੰਤਰੀ, ਗ੍ਰਹਿ ਮੰਤਰੀ ਇਹ ਉਹ ਲੋਕ ਹੁੰਦੇ ਹੈ ਜਿਨ੍ਹਾਂ ਨੂੰ ਦੀ ਸਿਕਿਉਰਿਟੀ ਨੂੰ ਮੱਦੇਨਜ਼ਰ ਰੱਖਦਿਆਂ ਹੋਏ ਇਹਨਾਂ ਦੇ ਉੱਤੇ ਇਸ ਕਿਸਮ ਦੀ ਬੰਦਿਸ਼ ਨਹੀਂ ਹੁੰਦੀ, ਪਰ ਫਿਰ ਵੀ ਸਦਾਚਾਰਕ ਤੌਰ ਦੇ ਉੱਤੇ ਇਸ ਤਰ੍ਹਾਂ ਦੀ ਕੋਸ਼ਿਸ਼ ਕੀਤੀ ਜਾਂਦੀ ਹੈ।
ਜੀ
ਸੋ ਆਪਾਂ ਅੰਦਾਜ਼ਾ ਲਾ ਸਕਦੇ ਕਿ ਜੇ ਅਦਾਨੀ ਸਾਹਿਬ ਨਾਲ ਇੰਨੀ ਨੇੜਤਾ ਹੈ, ਫਿਰ ਇਹ ਐਲ ਆਈ ਸੀ, ਵਿੱਤ ਵਿਭਾਗ ਤੇ ਜਿਹਨੂੰ ਨੀਤੀ ਆਯੋਗ ਕਹਿ ਦਿੰਦੇ ਆ, ਪਹਿਲਾਂ ਯੋਜਨਾ ਕਮਿਸ਼ਨ ਹੁੰਦਾ ਸੀ ਨਾ, ਤਿੰਨਾਂ ਨੇ ਇੱਕ ਜਿਹੜੀ ਹੈਗੀ ਨੀਤੀ ਤਿਆਰ ਕੀਤੀ, ਇੱਕ ਯੋਜਨਾ ਤਿਆਰ ਕੀਤੀ। ਉਸ ਯੋਜਨਾ ਦੇ ਤਹਿਤ ਇਹ ਹੋਇਆ ਕਿ ਅਦਾਨੀ ਸਾਹਿਬ ਦੇ ਜਿਹੜੇ ਵੱਖ-ਵੱਖ ਕਾਰੋਬਾਰ ਹੈ, ਉਹਨਾਂ ਕਾਰੋਬਾਰਾਂ ਨੂੰ ਗੰਭੀਰ ਆਰਥਿਕ ਸੰਕਟ ਹੈ ਔਰ ਉਸ ਆਰਥਿਕ ਸੰਕਟ ਤੋਂ ਬਚਾਉਣ ਲਈ ਜ਼ਰੂਰੀ ਹੈ ਕਿ ਇਹਨਾਂ ਨੂੰ ਕੁਝ ਮਦਦ ਮੁਹੱਈਆ ਕਰਵਾਈ ਜਾਵੇ।
ਜੀ
ਮਦਦ ਉਹ ਆਪਾਂ ਇਹ ਨਹੀਂ ਕਹਿ ਸਕਦੇ ਹੁੰਦੇ ਵੀ ਫ੍ਰੀ ਕੀਤੀ ਜਾਂਦੀ ਹੈ, ਉਹ ਹੁੰਦਾ ਵੀ ਇਨਵੈਸਟਮੈਂਟ ਕੀਤੀ ਜਾਵੇ, ਜਿਹਨੂੰ ਨਿਵੇਸ਼ ਕਹਿ ਦਿੰਦੇ ਆ ਕਿ ਕਿਸੇ ਦੇ ਕਾਰੋਬਾਰ ਦੇ ਵਿੱਚ ਕੁਝ ਪੈਸਾ ਨਿਵੇਸ਼ ਕਰੀਏ ਆਪਾਂ, ਤਾਂ ਪੈਸਾ ਨਿਵੇਸ਼ ਕਰਨ ਨਾਲ ਚਾਰ ਪੈਸੇ ਆਪਾਂ ਨੂੰ ਵੀ ਆ ਜਾਣਗੇ ਤੇ ਉਹਦਾ ਕਾਰੋਬਾਰ ਵੀ ਚੱਲਦਾ ਰਹੂਗਾ।
ਬਿਲਕੁਲ ਬਿਲਕੁਲ।
ਇਹ ਇਸ ਢੰਗ ਦੇ ਨਾਲ ਕਹਿੰਦੇ ਵੀ ਬੱਤੀ ਹਜ਼ਾਰ ਕਰੋੜ ਰੁਪਏ ਦੀ ਇੱਕ ਯੋਜਨਾ ਤਿਆਰ ਕੀਤੀ ਗਈ।
ਅੱਛਾ ਜੀ।
ਹਾਲਾਂਕਿ ਇਹ ਗੱਲ ਵੀ ਯਾਦ ਰੱਖਣੀ ਚਾਹੀਦੀ ਹੈ ਕਿ ਅਡਾਨੀ ਸਾਹਿਬ ਦੇ ਖਿਲਾਫ ਤੇ ਉਹਨਾਂ ਦੇ ਭਤੀਜੇ ਸਾਗਰ ਅਡਾਨੀ ਦੇ ਖਿਲਾਫ ਅਮਰੀਕਾ ਦਾ ਜਿਹੜਾ ਹੈਗਾ ਲਾਅ ਵਿਭਾਗ, ਉਹਨੇ ਇੱਕ ਮੁਕੱਦਮਾ ਦਰਜ ਕੀਤਾ ਹੋਇਆ ਅਮਰੀਕਾ ਦੇ ਵਿੱਚ।
ਜੀ ਅੱਛਾ।
ਇੱਕ ਮੁਕੱਦਮਾ ਸਿਵਲ ਦਾ ਹੈ ਤੇ ਇੱਕ ਇਹ ਮੁਕੱਦਮਾ ਦਰਜ ਕੀਤਾ ਹੋਇਆ। ਉਹ ਮੁਕੱਦਮਾ ਕੀ ਹੈ? ਉਹ ਮੁਕੱਦਮਾ ਵੀ ਇਹ ਹੈ ਕਿ ਇਹਨਾਂ ਨੇ ਉੱਥੋਂ ਦੇ ਨਿਵੇਸ਼ਕਾਂ ਤੋਂ ਪੈਸਾ ਇਨਵੈਸਟ ਕਰਾਉਣ ਵਾਸਤੇ ਉੱਥੇ ਜਿਹੜੇ ਹੈਗੇ ਕੁਝ ਲੋਕਾਂ ਨੂੰ ਰਿਸ਼ਵਤ ਦਿੱਤੀ।
ਜੀ ਜੀ
ਅਮਰੀਕਾ ਵਰਗੇ ਦੇਸ਼ ਦੇ ਵਿੱਚ ਰਿਸ਼ਵਤ ਦੇ ਕੇ ਪੈਸਾ ਇਨਵੈਸਟ ਕਰਾਉਣ ਦੀ ਗੱਲ ਜੇ ਆਉਂਦੀ ਹੈ ਤੇ ਆਪਣੇ ਆਪ ਦੇ ਵਿੱਚ ਇੱਕ ਅਪਰਾਧ ਹੈ। ਦੂਜੀ ਗੱਲ ਹੈ, ਜੇ ਤੁਸੀਂ ਪੈਸਾ ਇਨਵੈਸਟ ਕਰਵਾਓਗੇ ਵੀ, ਪਰਵਿੰਦਰ ਜੀ, ਤਾਂ ਨੈਚੁਰਲੀ ਇਹ ਵੀ ਉਹ ਪੈਸੇ ਦੀ ਰਿਕਵਰੀ ਕਿਵੇਂ ਹੋਊਗੀ, ਉਹਦੀ ਵਾਪਸੀ ਕਿਵੇਂ ਹੋਊਗੀ?
ਕਿਵੇਂ ਕਿਵੇਂ
ਮੰਨ ਲਓ ਹੁਣ ਐਲ I C ਨੇ ਇਹਦਾ ਖੰਡਨ ਕਰਤਾ, ਐਲ I C ਨੇ ਕਹਿਤਾ ਕਿ ਜਿਹੜਾ ਇਹ ਪੈਸਾ ਲੱਗਿਆ ਹੋਇਆ ਹੈ, ਕਿਉਂਕਿ ਇਹ ਰਿਪੋਰਟ ਆਪਾਂ ਨੂੰ ਪਤਾ ਨਹੀਂ ਲੱਗਣਾ ਸੀ ਇਹਦੇ ਬਾਰੇ, ਇਹ ਰਿਪੋਰਟ ਜਿਹੜੀ ਕਿੱਥੋਂ ਪਤਾ ਲੱਗਦੀ ਹੈ, ਇਹ ਸਾਰੀ ਜਾਣਕਾਰੀ ਕਿੱਥੋਂ ਮਿਲਦੀ ਹੈ?
ਜੀ
ਇਹ ਅਮਰੀਕਾ ਦਾ ਇੱਕ ਬਹੁਤ ਵੱਡਾ ਅਖਬਾਰ ਹੈ ਵਾਸ਼ਿੰਗਟਨ ਪੋਸਟ, ਦਾ ਵਾਸ਼ਿੰਗਟਨ ਪੋਸਟ, ਦਾ ਵਾਸ਼ਿੰਗਟਨ ਪੋਸਟ ਨੇ ਜਿਹੜੀ ਹੈਗੀ ਥੋੜੇ ਦਸਤਾਵੇਜ਼ਾਂ ਦੇ ਹਵਾਲੇ ਨਾਲ, ਦਸਤਾਵੇਜ਼ਾਂ ਦੇ ਸਬੂਤ ਨਾਲ ਲਾ ਕੇ ਕਿਹਾ ਕਿ ਆਹ ਬੱਤੀ ਹਜ਼ਾਰ ਕਰੋੜ ਰੁਪਈਆ ਜਿਹੜਾ ਇਹਨਾਂ ਦੇ ਵਾਸਤੇ ਜਿਹੜਾ ਕਰਤਾ ਰਿਜ਼ਰਵ ਕਿ ਇਹਨਾਂ ਨੂੰ ਦੇਣਾ, ਜਿਹਦੇ ਵਿੱਚੋਂ ਪੰਜ ਸੌ ਕਰੋੜ ਦਿੱਤਾ ਵੀ ਜਾ ਸਕਦਾ, ਦਿੱਤਾ ਵੀ ਜਾ ਚੁੱਕਾ ਹੈ।
ਵਿਸ਼ਿੰਗ ਜੀ। ਅੱਛਾ ਜੀ। ਦਿੱਤਾ ਵੀ ਜਾ
ਹੁਣ ਮੰਨ ਲਓ ਜਦੋਂ ਇਹ ਖਬਰ ਆ ਗਈ ਤਾਂ ਐਲ I C ਵਾਲੇ ਨੇ ਕਹਿਤਾ ਨਹੀਂ ਨਹੀਂ ਸਾਡੇ ਤੇ ਸਰਕਾਰ ਦਾ ਕੋਈ ਦਬਾਅ ਨਹੀਂ ਸੀ, ਅਸੀਂ ਤਾਂ ਆਪਦੀ ਮਰਜ਼ੀ ਨਾਲ ਇਨਵੈਸਟ ਕੀਤਾ ਹੈ ਤਾਂ ਕਿ ਵੀ ਅਸੀਂ ਮੁਨਾਫਾ ਕਮਾਈਏ ਤੇ ਜਿਹੜੇ ਸਾਡੇ ਪਾਲਿਸੀ ਧਾਰਕ ਹੈ ਜਿਨ੍ਹਾਂ ਨੇ ਇਹਦੇ ਵਿੱਚ ਇਨਵੈਸਟ ਕੀਤਾ ਉਹਨਾਂ ਦੀ ਆਮਦਨ 'ਚ ਵਾਧਾ ਹੋਵੇ, ਉਹਨਾਂ ਨੇ ਇਹ ਗੱਲ ਕਹੀ ਹੈ।
ਜੀ। ਵਾਧਾ।
ਪਰ ਸਵਾਲ ਇਹ ਹੈ ਵੀ ਕੋਈ ਜ਼ਰੂਰੀ ਤਾਂ ਨਹੀਂ ਵੀ ਵਾਧਾ ਹੋਵੇ। ਜੇ ਉਹਨਾਂ ਦਾ ਮਤਲਬ ਉਹਨਾਂ ਨੂੰ ਘਾਟਾ ਪੈਂਦਾ, ਉਹ ਪੈਸਾ ਉਹਨਾਂ ਦਾ ਡੁੱਬਦਾ ਹੈ, ਮੰਨ ਲਓ ਵੀ ਡੁੱਬ ਗਿਆ ਪੈਸਾ, ਕੋਈ ਜਿਹੜਾ ਹੈਗਾ ਇਸ ਕਿਸਮ ਦਾ ਕਾਰੋਬਾਰੀ ਉਹ ਫਿਰ ਆਪਣੇ ਆਪ ਨੂੰ ਦੀਵਾਲੀਆ ਡਿਕਲੇਅਰ ਕਰ ਦੇ।
ਬਿਲਕੁਲ
ਜਦੋਂ ਉਹਨੇ ਦੀਵਾਲੀਆ ਡਿਕਲੇਅਰ ਕਰਤਾ ਤਾਂ ਆਮ ਲੋਕਾਂ ਦਾ ਪੈਸਾ ਤਾਂ ਗਿਆ, ਆਮ ਲੋਕਾਂ ਦਾ ਪੈਸਾ ਗਿਆ ਤੇ ਆਮ ਲੋਕਾਂ ਦਾ ਪੈਸਾ ਜਾਣ ਦੇ ਵਿੱਚ ਜੇ ਭਾਰਤ ਦਾ ਵਿੱਤ ਵਿਭਾਗ, ਭਾਰਤ ਦੀ ਜਿਹੜੀ ਹੈਗੀ ਯੋਜਨਾ ਕਮਿਸ਼ਨ ਜਿਹਨੂੰ ਨੀਤੀ ਆਯੋਗ ਕਹਿ ਦਈਏ ਉਹ, ਤੇ ਨਾਲ ਐਲ I C ਤਿੰਨੇ ਬੈਠ ਕੇ ਯੋਜਨਾ ਬਣਾਉਂਦੇ, ਯੋਜਨਾ ਤਿੰਨੇ ਬੈਠ ਕੇ ਆਪਦੀ ਮਰਜ਼ੀ ਨਾਲ ਤਾਂ ਬਣਾਉਂਦੇ, ਇਹਨਾਂ ਨੂੰ ਕਿੱਥੋਂ ਦਾ ਹੁਕਮ ਆਇਆ ਨਾ, ਤੇ ਹੁਕਮ ਕਿੱਥੋਂ ਆਇਆ?
ਗਿਆ ਜੀ ਖਤਮ। ਬਣਾਉਂਦੇ ਜੀ। ਬਿਲਕੁਲ ਜੀ ਬਿਲਕੁਲ।
ਹੁਕਮ ਉੱਪਰਲੇ ਪਾਸਿਓਂ ਆਇਆ।
ਉੱਪਰਲੇ ਪਾਸੇ
ਇਹ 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 ਆਪਾਂ ਪਰਸੈਪਸ਼ਨ ਬਣਦੀ ਹੈ ਵੀ ਉਹਨਾਂ ਤੋਂ ਆਇਆ ਹੋਣਾ, ਕਿਉਂਕਿ ਮੋਦੀ ਸਾਹਿਬ ਦੇ ਜਾਂ ਅਮਿਤ ਸ਼ਾਹ ਹੋਣਾ ਦੇ ਇੱਕ ਦਿਨ ਦੇ ਸੰਬੰਧ ਲਈ ਮੈਂ ਇਸੇ ਕਰਕੇ ਸ਼ੁਰੂਆਤ ਜਦੋਂ ਗੱਲ ਕੀਤੀ ਸੀ ਗੁਜਰਾਤ ਦੇ ਦੋ ਹਜ਼ਾਰ ਦੋ ਦਾ ਜਿਹੜਾ ਉੱਥੇ ਕਤਲੇਆਮ ਹੋਇਆ ਸੀ ਮੁਸਲਮਾਨਾਂ ਦਾ, ਉੱਥੋਂ ਸ਼ੁਰੂ ਕੀਤੀ ਸੀ ਕਿ ਜੇ ਬੰਦੇ ਨੇ ਉਸ ਵੇਲੇ ਦੇਖ ਲਿਆ ਸੀ ਕਿ ਆਪਾਂ ਸਰਕਾਰ ਦੇ ਨਾਲ ਲੱਗੀ ਤੇ ਇਹਨਾਂ ਤੋਂ ਕੁਝ ਲਵਾਂਗੇ, ਤੇ ਇਹ ਉਹਦਾ ਨਤੀਜਾ ਹੀ ਹੈ, ਇਹ ਸਾਰਾ ਕੁਝ ਜਿਹੜਾ ਹੁਣ ਹੋ ਗਿਆ।
ਜੀ। ਜੀ।
ਇਹਦੇ ਤੇ ਹੁਣ ਦੇਸ਼ ਦੇ ਵਿੱਚ ਇੱਕ ਡਿਬੇਟ ਚੱਲ ਪਈ ਹੈ, ਇਹਦੇ ਤੇ ਦੂਸ਼ਣਬਾਜ਼ੀ ਵੀ ਚੱਲਣੀ ਸ਼ੁਰੂ ਹੋ ਗਈ ਤੇ ਦੂਸ਼ਣਬਾਜ਼ੀ ਨੂੰ ਕਾਊਂਟਰ ਕਰਨਾ ਵੀ ਸ਼ੁਰੂ ਹੋ ਗਿਆ।
ਜੀ।
ਜਦੋਂ ਕਾਂਗਰਸ ਪਾਰਟੀ ਤੇ ਬਾਕੀ ਆਪੋਜੀਸ਼ਨ ਨੇ ਇਹਦੇ ਤੇ ਅਟੈਕ ਕੀਤਾ ਹੈ ਕਿ ਆਹ ਦੇਖੋ ਜੀ ਕੀ ਹੋ ਰਿਹਾ, public sector, L I C public sector ਹੈ, ਇਹ ਲੋਕਾਂ ਦਾ ਮਤਲਬ ਜਿਹੜੀ ਧਨ ਨਾਲ ਚੱਲਣ ਵਾਲੀ ਗੱਲ ਹੈ ਤੇ ਪਬਲਿਕ ਸੈਕਟਰ ਨੂੰ ਡੋਬਿਆ ਡੋਬਿਆ ਜਾ ਸਕਦਾ, ਕਿਉਂਕਿ ਹੁਣ ਜਿਹੜੇ ਉਹਨਾਂ ਦੇ ਕਾਰੋਬਾਰ 'ਚ ਜਿਹੜੀ ਕਿੱਥੇ ਕਿੱਥੇ ਉਹਨਾਂ ਦੀ ਗੜਬੜ ਹੋਈ ਹੈ, ਜਿਹੜੀਆਂ ਚੀਜ਼ਾਂ ਸਰਕਾਰ ਨੇ ਕਰਨੀਆਂ ਹੁੰਦੀਆਂ ਸਰਕਾਰ ਆਪ ਉਹਨਾਂ ਚੀਜ਼ਾਂ ਤੋਂ ਭੱਜ ਰਹੀ ਹੈ, ਉਹਨਾਂ ਜ਼ਿੰਮੇਵਾਰੀਆਂ ਤੋਂ ਭੱਜ ਰਹੀ ਹੈ।
ਜੀ। ਬਿਲਕੁਲ ਜੀ। ਜ਼ਬਰਦਸਤ। ਬਿਲਕੁਲ ਜੀ।
ਫਰਜ਼ ਕਰੋ ਸੜਕਾਂ ਬਣਾਉਣੀਆਂ, ਬੰਦਰਗਾਹਾਂ ਬਣਾਉਣੀਆਂ, ਤੁਹਾਡੇ ਹਵਾਈ ਅੱਡੇ ਬਣਾਉਣੇ ਹੈ, ਹਾਈ ਅੱਡਿਆਂ ਦੀ ਹਵਾਈ ਅੱਡਿਆਂ ਦੀ ਸਾਂਭ ਸੰਭਾਲ ਕਰਨੀ ਹੈ, ਉਹ ਕਰਨੀ ਤਾਂ ਸਰਕਾਰ ਦਾ ਕੰਮ ਹੁੰਦਾ, ਉਹਦੇ ਵਿੱਚ ਪ੍ਰਾਈਵੇਟ ਲੋਕ ਨਹੀਂ ਨਾ ਹੁੰਦੇ।
ਰਿਪੇਅਰ ਕਰਨੀ, ਬਿਲਕੁਲ ਜੀ। ਬਿਲਕੁਲ ਬਿਲਕੁਲ।
ਲੇਕਿਨ ਸਾਰਾ ਕੁਝ ਤੁਸੀਂ ਦੇਖੋ ਜੀ, ਆਹ ਫਲਾਨੀ ਬੰਦਰਗਾਹ ਇਹ ਵੀ ਅਡਵਾਨੀ ਸਾਹਿਬ ਨੂੰ ਦਿੱਤੀ, ਆਹ ਫਲਾਨਾ ਏਅਰਪੋਰਟ ਹੈ ਇਹ ਵੀ ਅਡਵਾਨੀ ਸਾਹਿਬ ਨੂੰ ਦਿੱਤਾ, ਆਹ ਫਲਾਨ ਆਹ ਟ੍ਰੇਨਾਂ ਵੀ ਅਡਵਾਨੀ ਸਾਹਿਬ ਨੂੰ ਦਿੱਤੀਆਂ, ਸਾਰਾ ਕੁਝ ਅਡਵਾਨੀ ਸਾਹਿਬ ਅਡਾਨੀ ਸਾਹਿਬ ਨੂੰ ਜੇ ਦਿੱਤਾ ਜਾ ਰਿਹਾ ਹੈ, ਜੇ ਇਹ ਸਾਰਾ ਕੁਝ ਅਡਾਨੀ ਸਾਹਿਬ ਨੂੰ ਦਿੱਤਾ ਜਾ ਰਿਹਾ ਹੈ, ਇਹਦੇ 'ਚ ਕਹਿੰਦੇ ਜੀ ਘਾਟਾ ਪੈ ਗਿਆ।
ਅਡਵਾਨੀ ਸਾਹਿਬ ਨੇ ਟ੍ਰੇਨਾਂ ਵੀ ਦਿੱਤੀਆਂ ਜੀ। ਬਿਲਕੁਲ ਜੀ। ਜੀ।
ਜੇ ਘਾਟਾ ਪੈ ਗਿਆ, ਸਰਕਾਰ ਨੇ ਪਬਲਿਕ ਸੈਕਟਰ ਬਚਾਉਣਾ ਹੁੰਦਾ ਹੈ, ਸਰਕਾਰ ਪਬਲਿਕ ਸੈਕਟਰ ਦੀ ਬਜਾਏ ਪ੍ਰਾਈਵੇਟ ਸੈਕਟਰ ਨੂੰ ਬਚਾਉਣ ਵਾਸਤੇ ਨਹੀਂ ਆਈ, ਉਹ ਅਸਲ ਦੇ ਵਿੱਚ ਅਡਾਨੀ ਨੂੰ ਬਚਾਉਣ ਵਾਸਤੇ ਅੱਗੇ ਆਈ ਹੈ। ਸੋ ਇਹਦੇ ਤੇ ਜਦੋਂ ਹੁਣ ਰੌਲਾ ਪੈ ਰਿਹਾ ਹੈ, ਤੇ ਰੌਲਾ ਪੈਣ ਤੋਂ ਬਾਅਦ ਕੀ ਹੈ, ਸਰਕਾਰ ਕੀ ਕਹਿੰਦੀ ਹੈ, ਜਾਂ ਸਰਕਾਰ ਦੇ ਜਿਹੜੇ ਪਾਸ਼ੂ ਹੈ, ਜਾਂ ਜਿਨ੍ਹਾਂ ਨੂੰ ਆਪਾਂ ਗੋਦੀ ਮੀਡੀਆ ਕੀ ਕਹਿ ਦਿੰਦੇ ਆ, ਗੋਦੀ 'ਚ ਬੈਠਣ ਵਾਲਾ ਮੀਡੀਆ, ਉਹ ਕੀ ਕਹਿੰਦੇ ਹੈ?
ਮੀਡੀਆ ਜੀ।
ਉਹ ਕਹਿੰਦੇ ਆ ਜੀ ਦੇਖੋ, ਇੱਕ ਵਿਦੇਸ਼ੀ ਸਾਜ਼ਿਸ਼ ਹੈ।
ਅੱਛਾ ਜੀ।
ਇਹ ਜਿਹੜੇ ਰਾਹੁਲ ਗਾਂਧੀ ਐਂਡ ਕੰਪਨੀ, ਜਿਹੜੀ ਵਿਦੇਸ਼ੀ ਸਾਜ਼ਿਸ਼ ਹੈ, ਵਿਦੇਸ਼ੀ ਸਾਜ਼ਿਸ਼ ਦੇ ਨਤੀਜੇ ਵਜੋਂ ਇਹ ਸਰਕਾਰ ਤੇ ਦੂਸ਼ਣਬਾਜ਼ੀ ਕੀਤੀ ਜਾ ਰਹੀ ਹੈ, ਚਾਲਬਾਜ਼ੀ ਕੀਤੀ ਜਾ ਰਹੀ ਹੈ।
ਦੂਸ਼ਣ
ਵਾਸ਼ਿੰਗਟਨ ਪੋਸਟ ਦੁਨੀਆ ਦਾ ਬਹੁਤ ਵੱਡਾ ਅਖਬਾਰ ਹੈ ਔਰ ਉਸ ਅਖਬਾਰ ਨੇ ਜੇ ਇਹ ਰਿਪੋਰਟ ਤੱਥਾਂ ਸਮੇਤ ਲਿਆਂਦੀ ਹੈ, ਇਹ ਤੋਂ ਪਹਿਲਾਂ ਤੁਹਾਡੇ ਯਾਦ ਹੋਣਾ ਇੱਕ ਹਿੰਡਨਬਰਗ ਰਿਪੋਰਟ ਆਈ ਸੀ।
ਬਹੁਤ ਵੱਡਾ ਨਾਮ ਹੈ ਜੀ।
ਹਿੰਡਨਬਰਗ ਰਿਪੋਰਟ ਨੂੰ ਵੀ ਸਾਡੀ ਜਿਹੜੀ ਦੀਆਂ ਦੇਸ਼ ਦੀਆਂ ਜਿਹੜੀਆਂ ਆਰਥਿਕ ਏਜੰਸੀਆਂ ਸੀਬੀ ਵਰਗੀਆਂ, ਉਹ ਕਹਿੰਦੇ ਉਹਦੇ 'ਚ ਵੀ ਕੱਖ ਨਹੀਂ।
ਜੀ।
ਉਹਦੇ ਵਿੱਚ ਵੀ ਦੱਸਿਆ ਸੀ ਕਿ ਆਪਣੇ ਸਰਮਾਏ ਨੂੰ ਜ਼ਿਆਦਾ ਦਿਖਾ ਕੇ, ਆਪਣੇ ਸ਼ੇਅਰਸ ਨੂੰ ਜ਼ਿਆਦਾ ਦਿਖਾ ਕੇ ਕਿ ਸਾਨੂੰ ਜ਼ਿਆਦਾ ਆਮਦਨ ਹੁੰਦੀ ਹੈ, ਉੱਥੋਂ ਵੀ ਇਹਨਾਂ ਨੇ ਇੱਕ ਕਿਸਮ ਦੀ ਲੋਕਾਂ ਦੀਆਂ ਜੇਬਾਂ ਕੁਤਰੀਆਂ ਸੀ।
ਜੀ, ਜੀ ਕੁਤਰੀਆਂ ਸੀ।
ਸੋ ਇਹ ਅਡਾਨੀਆਂ ਅੰਬਾਨੀਆਂ ਦਾ ਜੋ ਕੁਝ ਹੋ ਰਿਹਾ ਹੈ, ਤੇ ਖਾਸ ਕਰਕੇ ਅਡਾਨੀਆਂ ਪ੍ਰਤੀ ਜਿਹੜੀ ਸਰਕਾਰ ਦੀ ਇੱਕ ਆਪਾਂ ਸਮਾਂ ਕਵਾਂਗੇ ਜਿਹੜੀ ਇੰਨੀ ਉਹਨਾਂ ਪ੍ਰਤੀ ਜਿਹੜੀ ਰਹਿਮ ਦੀ ਜਿਹੜੀ ਰਹਿਮ ਵਾਲੀ ਗੱਲ ਜਾਂ ਮਿਹਰਬਾਨ ਸਰਕਾਰ, ਇਹ ਮਿਹਰਬਾਨ ਸਰਕਾਰ ਤਾਂ ਸਰਕਾਰ ਦੇ ਉੱਤੇ ਹੁਣ ਸ਼ੱਕ ਪੈਣਾ ਸ਼ੁਰੂ ਹੋ ਗਿਆ ਵੀ ਸਰਕਾਰ ਨੇ ਆਪਣੀ ਪਬਲਿਕ ਨੂੰ, ਆਪਣੀ ਜਨਤਾ ਨੂੰ, ਆਪਣੀ ਜਿਹੜੀ ਹੈਗੀ ਹੈ ਰਿਆਇਆ ਕਹਿੰਦੇ ਜਿਹਨੂੰ ਆਪਾਂ, ਉਹਨੂੰ ਪ੍ਰੋਟੈਕਟ ਕਰਨਾ ਕਿ ਉਹਨਾਂ ਇੰਡਸਟਰੀਲਿਸਟਾਂ ਨੂੰ ਪ੍ਰੋਟੈਕਟ ਕਰਨਾ।
ਜੀ, ਜੀ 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 ਜੀ, ਬਿਲਕੁਲ ਬਿਲਕੁਲ
ਇਹਦਾ ਮਤਲਬ ਇਉਂ ਲੱਗਦਾ ਹੈ ਕਿ ਮੋਦੀ ਸਾਹਿਬ ਦੀ ਤੇ ਅਮਿਤ ਸ਼ਾਹ ਦੀ ਜਿਹੜੀ ਇਹ ਸਰਕਾਰ ਹੈ, ਇਹ ਸਰਕਾਰ ਨਾ ਤਾਂ ਲੋਕਾਂ ਦੀ ਸਰਕਾਰ, ਇਹਨੂੰ ਲੋਕਾਂ ਦਾ ਫਿਕਰ ਹੈ, ਨਾ ਇਹਨਾਂ ਨੂੰ ਆਪਣੀ ਪਾਰਟੀ ਦਾ ਫਿਕਰ ਹੈ।
ਜੀ, ਪਾਰਟੀ ਦਾ ਫਿਕਰ ਹੈ।
ਇਹਨਾਂ ਦੀ ਪਾਰਟੀ ਹੈ ਜਿਹੜੀ ਭਾਰਤੀ ਜਨਤਾ ਪਾਰਟੀ ਜਾਂ ਇਹਨਾਂ ਦੀ ਮਾਂ ਆਰ ਐਸ ਐਸ ਹੈ, ਉਹ ਤਾਂ ਸਵਦੇਸ਼ੀ ਤੇ ਜ਼ੋਰ ਦਿੰਦੀ ਹੈ।
ਬਿਲਕੁਲ ਜੀ, ਬਿਲਕੁਲ।
ਉਹ ਤਾਂ ਕਹਿੰਦੇ ਆ ਵੀ ਜਿਹੜਾ ਮਹਾਤਮਾ ਗਾਂਧੀ ਨੇ ਵੀ ਕਿਹਾ ਸੀ ਆਰ ਐਸ ਐਸ ਵੇਲੇ ਵੀ, ਕਹਿੰਦੇ ਵੀ ਅਸਲ ਜਿਹੜੀ ਹੈਗੀ ਹੈ ਨਾ ਆਰਥਿਕਤਾ ਤੁਹਾਡੀ ਓਨੀ ਦੇਰ ਮਜ਼ਬੂਤ ਨਹੀਂ ਹੋ ਸਕਦੀ ਜਿੰਨੀ ਦੇਰ ਤੁਸੀਂ ਪਿੰਡ ਨਹੀਂ ਮਜ਼ਬੂਤ ਕਰਦੇ।
ਪਿੰਡ
ਪਿੰਡਾਂ ਦੇ ਵਿੱਚ ਜਿਹੜੇ ਲੋਕ ਘਰੇਲੂ ਉਦਯੋਗ ਆ ਉਹਨਾਂ ਨੂੰ ਪ੍ਰਮੋਟ ਨਹੀਂ ਕਰਦੇ, ਉਹ ਉਦਯੋਗ ਜਿਹੜੇ ਤੁਹਾਡੀ ਐਗਰੀਕਲਚਰ ਦੇ ਨਾਲ ਸੰਬੰਧ, ਭਾਰਤ ਇੱਕ ਐਗਰੀਕਲਚਰ ਦੇਸ਼ ਹੈ।
ਪ੍ਰਮੋਟ ਜੀ।
ਹੁਣ ਤੁਸੀਂ ਇਹ ਦੇਖੋ ਕਿ ਹੁਣ ਸਾਡੀਆਂ ਸਰਕਾਰਾਂ, ਕੋਈ ਵੀ ਸਰਕਾਰ ਹੋਵੇ, ਉਹ ਕਾਰਪੋਰੇਟਰਾਂ ਨੂੰ ਤਾਂ ਹਜ਼ਾਰਾਂ ਕਰੋੜ ਰੁਪਏ ਦਾ ਜਿਹੜਾ ਹੈਗਾ ਦੇ ਰਹੇ ਹੈ, ਰਿਲੀਫ ਦੇ ਰਹੇ ਹੈ।
ਦੇ ਲੋਨ ਦੇ ਦਿੰਦੇ ਬਿਲਕੁਲ।
ਦੂਜੇ ਪਾਸੇ ਜੇ ਆਪਾਂ ਕਿਸਾਨੀ ਨੂੰ ਕਹੀਏ, ਕਿਸਾਨੀ ਨੂੰ ਦੇਣਗੇ, ਕਿਸਾਨੀ ਵਾਸਤੇ ਕਹਿੰਦੇ ਸਾਡੇ ਕੋਲ ਹੈ ਨਹੀਂ।
ਹੈ ਹੀ ਨਹੀਂ ਜੀ, ਖਾਲੀ ਹੈ।
ਪਾਰਲੀਮੈਂਟ ਦੇ ਵਿੱਚ ਇੱਕ ਵਾਰੀ ਸਵਾਲ ਦਾ ਜਵਾਬ ਦਿੰਦੇ ਗੱਲ ਦੱਸੀ ਗਈ ਸੀ ਕਿ ਇੰਡਸਟਰੀਲਿਸਟਾਂ ਦਾ ਸੋਲਾਂ ਹਜ਼ਾਰ ਕਰੋੜ ਰੁਪਈਆ ਲਕੀਰ ਫੇਰਤੀ ਹੁੰਦੀ।
ਮਾਫ ਕਰਤਾ।
ਹਾਂ, ਕਹਿੰਦੇ ਜੀ ਐਨਪੀਏ ਤਾਂ ਉਗਰਾਹਿਆ ਹੀ ਨਹੀਂ ਜਾ ਸਕਦਾ, ਤੇ ਕਿਸਾਨੀ ਨੂੰ ਕਿਉਂ ਨਹੀਂ ਦਿੱਤਾ ਜਾ ਰਿਹਾ?
ਬਿਲਕੁਲ ਜੀ।
ਹਾਲਾਂਕਿ ਇਸ ਗੱਲ ਦੀ ਗਵਾਹੀ ਉਹ ਜਿਹੜਾ ਕੋਵਿਡ ਉੱਨੀ ਦਾ ਸਮਾਂ ਉਹ ਗਵਾਹੀ ਦਿੰਦਾ ਹੈ ਕਿ ਜਦੋਂ ਸਾਰੀ ਦੁਨੀਆ ਦੀ ਆਰਥਿਕਤਾ ਡਾਊਨ ਹੋ ਗਈ ਸੀ ਤੇ ਭਾਰਤ ਦੀ ਜੇ ਆਰਥਿਕਤਾ ਥੋੜੀ ਬਹੁਤੀ ਸਹਿਕਦੀ ਰਹਿ ਗਈ ਸੀ, ਉਹ ਕਿਹਦੇ ਸਿਰ ਤੇ ਸਹਿਕਦੀ ਰਹੀ?
ਜੀ,
ਉਹ ਇੰਡਸਟਰੀ ਸਿਰ ਤੇ ਨਹੀਂ ਸਹਿਕਦੀ ਸੀ, ਇੰਡਸਟਰੀ ਤਾਂ ਬੰਦ ਹੋ ਗਈ ਸੀ, ਉਹ ਸਾਰੀ ਦੀ ਸਾਰੀ ਖੇਤੀਬਾੜੀ ਤੇ ਸਹਿਕਦੀ ਸੀ।
ਬੰਦ ਹੋ ਗਈ ਸੀ ਬਿਲਕੁਲ। ਖੇਤੀਬਾੜੀ ਕਿਸਾਨੀ ਤੇ ਸੀ।
ਸੋ ਸਾਡਾ ਦੇਸ਼ ਦੀ ਜਿਹੜੀ ਹੈਗੀ ਜਿਹੜੀ ਕਿਸਾਨੀ ਹੈ, ਜਿਹੜੀ ਦੇਸ਼ ਦੀ ਆਰਥਿਕਤਾ ਦੀ ਰੀੜ੍ਹ ਦੀ ਅਸਲ ਹੱਡੀ ਹੈ, ਉਹ ਕਿਸਾਨੀ ਹੈ।
ਹੱਡੀ ਹੈ, ਕਿਸਾਨੀ ਹੈ, ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਕਿਸਾਨਾਂ ਨੇ ਜਿਹੜਾ ਇੱਥੇ ਕਮਾਉਣਾ, ਇੱਥੇ ਹੀ ਉਹਨਾਂ ਨੇ ਖਰਚਣਾ, ਇੱਥੇ ਹੀ ਉਹਨਾਂ ਨੇ ਉਹਨੂੰ ਇਨਵੈਸਟ ਕਰਨਾ, ਉਹਨਾਂ ਨੇ ਵਿਦੇਸ਼ਾਂ 'ਚ ਨਹੀਂ ਲਾਉਣਾ। ਕਾਰਪੋਰੇਟਰ ਜਿਹੜੇ ਹੈਗੇ ਉਹ ਬੈਠੇ, ਬਹੁਤ ਸਾਰੇ ਕਾਰਪੋਰੇਟਰ ਤਾਂ ਸਾਡੇ ਇਹ ਹੈ ਕਿ ਕਮਾਈ ਇੱਥੇ ਕਰਦੇ ਹੈ, ਬੈਠੇ ਵਿਦੇਸ਼ਾਂ ਦੇ ਵਿੱਚ ਹੈ, ਔਰ ਉਹਨਾਂ ਦੀ ਜਿਹੜੀ ਹੈਗੀ ਇਨਵੈਸਟਮੈਂਟ ਵਿਦੇਸ਼ਾਂ ਵਾਲੇ ਪਾਸੇ ਨੂੰ ਜਾਂਦੀ ਹੈ।
ਲਾਉਂਦੇ ਵਿਦੇਸ਼ਾਂ 'ਚ, ਬਿਲਕੁਲ।
ਸੋ ਕੁੱਲ ਮਿਲਾ ਕੇ ਆਪਾਂ ਦੇਖੀਏ ਬੱਤੀ ਹਜ਼ਾਰ ਕਰੋੜ ਰੁਪਏ ਦਾ ਜਿਹੜਾ ਇੱਕ ਘੁਟਾਲਾ ਵਾਸ਼ਿੰਗਟਨ ਪੋਸਟ ਨੇ ਬੇਨਕਾਬ ਕੀਤਾ ਹੈ।
ਜੀ ਪੋਸਟ
ਇਕੱਲਾ ਵਾਸ਼ਿੰਗਟਨ ਪੋਸਟ ਨੇ ਸਿਰਫ ਤੇ ਸਿਰਫ ਐਲ I C ਦੇ ਇਸ ਘੁਟਾਲੇ ਨੂੰ ਬੇਨਕਾਬ ਨਹੀਂ ਕੀਤਾ, ਸਗੋਂ ਮੋਦੀ ਹੋਰਾਂ ਦੀ ਸਰਕਾਰ ਨੂੰ ਤੇ ਮੋਦੀ ਜੀ ਨੂੰ ਬੇਨਕਾਬ ਕਰਤਾ ਕਿ ਲੋਕਾਂ ਦੀ ਬਜਾਏ ਇਹ ਲੋਕਾਂ ਨੂੰ ਪ੍ਰੋਟੈਕਟ ਕਰਦਾ ਹੈ।
ਬਹੁਤ ਬਹੁਤ ਧੰਨਵਾਦ ਢਿੱਲੋਂ ਸਾਹਿਬ। ਤੁਸੀਂ ਅਡਾਨੀਆਂ ਤੇ ਅੰਬਾਨੀਆਂ ਬਾਰੇ ਸੁਣਿਆ ਢਿੱਲੋਂ ਸਾਹਿਬ ਤੋਂ, ਤੇ ਚੰਗੀ ਲੱਗੂਗੀ ਤੁਹਾਨੂੰ ਸਾਡੀ ਜਿਹੜੀ ਇਹ ਅੱਜ ਦੀ ਵਿਚਾਰ ਚਰਚਾ ਹੈ, ਖਬਰਾਂ ਚੋਂ ਖਬਰ ਹੈ ਇਹ। ਤੇ ਮੈਂ ਬੇਨਤੀ ਵੀ ਕਰਦਾ, ਅਪੀਲ ਵੀ ਕਰਦਾ, ਸਾਡਾ ਪੇਜ ਫਾਲੋ, ਸ਼ੇਅਰ, ਸਬਸਕ੍ਰਾਈਬ ਵੱਧ ਤੋਂ ਵੱਧ ਕਰਿਆ ਕਰੋ। ਕੋਈ ਸੁਝਾਅ ਹੁੰਦਾ ਤਾਂ ਇਹਦੇ ਇਨਬਾਕਸ ਦੇ ਵਿੱਚ ਜਾ ਕੇ ਦਿਆ ਕਰੋ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।